ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਚੱਲ ਰਹੀ ਸਰੋਵਰ ਦੀ kar sewa ਦਾ ਛੇਵਾਂ ਦਿਨ। ਸੰਗਰਾਂਦ ਤੇ ਪੂਰਨਮਾਸ਼ੀ ਮੌਕੇ ਲਗਾਇਆ ਲੰਗਰ। ਗੁਰੂ ਘਰ ਵੱਡੀ ਗਿਣਤੀ 'ਚ ਸੰਗਤਾਂ ਹੋਈਆਂ ਨਤਮਸਤਕ। ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਸੰਤੋਖਸਰ ਸਾਹਿਬ ਦੀ ਚੱਲ ਰਹੀ ਸਰੋਵਰ ਦੀ kar sewa ਦੇ ਛੇਵੇਂ ਦਿਨ ਅਤੇ ਸੰਗਰਾਂਦ ਪੂਰਨਮਾਸ਼ੀ ਮੌਕੇ ਸੇਵਕ ਜੱਥਾ ਇਸ਼ਨਾਨ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਦੇ ਮੁੱਖ ਸੇਵਾਦਾਰ ਤਰਲੋਚਨ ਸਿੰਘ ਬਿੱਟੂ ਦੀ ਅਗਵਾਈ ਹੇਠ ਲੰਗਰਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਤਰਲੋਚਨ ਸਿੰਘ ਬਿੱਟੂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੰਗਰਾਂਦ ਅਤੇ ਪੂਰਨਮਾਸ਼ੀ ਮੌਕੇ ਵੱਡੀ ਗਿਣਤੀ ਵਿੱਚ ਜਿੱਥੇ ਸੰਗਤਾਂ ਗੁਰੂ ਘਰ ਦੇ ਦਰਸ਼ਨ ਕਰ ਰਹੀਆਂ ਨੇ, ਉੱਥੇ ਹੀ ਸਰੋਵਰ ਦੀ kar sewa ਵਿੱਚ ਵੱਧ ਚੜ੍ਹ ਕੇ ਹਿੱਸਾ ਲੈ ਰਹੀਆਂ ਨੇ। kar sewa ਕਰਨ ਵਾਲੀਆਂ ਸੰਗਤਾਂ ਦੇ ਲਈ ਲਗਾਤਾਰ ਲੰਗਰਾਂ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ ਤੇ ਜਿੰਨੇ ਦਿਨ kar sewa ਚੱਲੇਗੀ, ਉਹਨਾਂ ਟਾਈਮ ਜਿਹੜਾ ਸੇਵਕ ਜਥਾ ਇਸ਼ਨਾਨ ਵੱਲੋਂ ਲੰਗਰਾਂ ਦਾ ਆਯੋਜਨ ਕੀਤਾ ਜਾਵੇਗਾ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਵੱਧ ਚੜ੍ਹ ਕੇ ਚੱਲ ਰਹੀ kar sewa ਤੇ ਹਿੱਸਾ ਲੈ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਇਸ ਮੌਕੇ ਗੁਰਦਾਸ ਹਾਲ ਦੇ ਇੰਚਾਰਜ ਸਰਦਾਰ ਹਰਜੀਤ ਸਿੰਘ, ਬਲਵੀਰ ਸਿੰਘ, ਤਰਲੋਚਨ ਸਿੰਘ, ਮਨਜੀਤ ਸਿੰਘ, ਸ਼ਹੀਦ ਸਿੰਘ, ਸਦਾਗਰ ਸਿੰਘ, ਹਰਪ੍ਰੀਤ, ਜਸਵਿੰਦਰ ਸਿੰਘ, ਕਮਲਜੀਤ, ਜਸਮੀਤ ਅਤੇ ਸਮੇਤ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਹਾਜ਼ਰ ਸਨ। ਦੇਖੋ ਮੌਕੇ ਦੀਆਂ ਤਸਵੀਰਾਂ।
ਹਾਂਜੀ ਹਾਂਜੀ ਇਹ ਲੰਗਰ ਲਾਇਆ, ਕੀ ਕਹਿਣਾ ਚਾਹੁੰਦੇ ਹੋ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਇਤਿਹਾਸ ਦੇ ਪਹਿਲਾ ਸਰੋਵਰ ਗੁਰਦੁਆਰਾ tahli sahib ਸੰਤੋਖ ਸਾਹਿਬ ਦੀ kar sewa ਸੰਤ ਮਹਾਂਪੁਰਖ ਬਾਬਾ ਹਰਬੰਸ ਸਿੰਘ kar sewa ਦਿੱਲੀ ਵਾਲੇ ਕਰਵਾ ਰਹੇ ਹਨ। ਸਰੋਵਰ ਬਹੁਤ ਵਿਸ਼ਾਲ ਤੇ ਡੂੰਘਾ ਹੈ, ਸੇਵਾ ਕਾਫੀ ਵੀ ਚੱਲਣੀ ਹੈ। ਇਸੇ ਸੰਬੰਧ ਅੱਜ ਸੇਵਕ ਇਸ਼ਨਾਨ ਵੇਲੇ ਗੁਰੂ ਕਾ ਅਟੁੱਟ ਲੰਗਰ, ਪੂੜੀ, ਛੋਲੇ, ਕੜਾਹ, ਲੌਂਜੀ ਵਰਤ ਰਿਹਾ ਹੈ। ਸਮੂਹ ਸੰਗਤਾਂ ਸੇਵਾ ਕਰ ਰਹੀਆਂ ਹਨ, ਨਾਲ- ਨਾਲੇ ਲੰਗਰ ਛਕ ਰਹੀਆਂ ਹਨ। ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸੰਗਰਾਂਦ ਵੀ ਹੈ ਤੇ ਪੂਰਨਮਾਸੀ ਵੀ।
ਅੱਜ ਸੰਗਰਾਂਦ ਦਾ ਸ਼ੁਭ ਤੇ ਪਵਿੱਤਰ ਦਿਹਾੜਾ ਦਾ, ਨਾਲੇ ਪੂਰਨਮਾਸ਼ੀ ਵੀ ਹੈ। ਪੂਰਨਮਾਸ਼ੀ ਵੀ ਗੁਰਦੁਆਰਾ ਸਾਹਿਬ ਵਿਖੇ ਬੜੀ ਧੂਮਧਾਮ ਮਨਾਈ ਜਾਂਦੀ ਹਨ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।